ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਥੋੜੀ ਜੀ ਪਾਰਟੀ ਵੀਅਰ ਕਲੈਕਸ਼ਨ। ਤੁਸੀਂ ਕਹੋਗੇ ਥੋੜੀ ਜੀ ਕਹਿੰਦੇ ਨੇ, ਥੋੜੀ ਜੀ ਦਾ ਮਤਲਬ ਇਹੀ ਹੈ ਕਿ ਜ਼ਿਆਦਾ ਹੈਵੀ ਨਹੀਂ ਹੈਗੇ ਸੂਟ। ਜਿਵੇਂ ਕਿ ਗਰਮੀਆਂ ਦਾ ਮੌਸਮ ਆ ਜੀ, ਬਹੁਤ ਹੀ ਜ਼ੋਰਾਂ ਤੇ ਗਰਮੀ ਪੈ ਰਹੀ ਆ ਤੇ ਕਾਟਨ ਤੋਂ ਬਿਨਾਂ ਤਾਂ ਵੈਸੇ ਕੋਈ ਵੀ ਸਟੱਫ ਹੁਣ ਪੈ ਹੀ ਨਹੀਂ ਰਿਹਾ ਵਾ। ਜ਼ਿਆਦਾਤਰ ਕਾਟਨ ਜਾਂ ਫਿਰ ਮਸਲੀਨ ਕਾਟਨ ਹੀ ਚੱਲ ਰਹੀ ਆ ਪੂਰੇ ਜ਼ੋਰਾਂ ਸ਼ੋਰਾਂ ਤੇ। ਤੇ ਉਸ ਦੇ ਅਕੋਰਡਿੰਗ ਜਿਨ੍ਹਾਂ ਨੇ ਫੰਕਸ਼ਨ ਦੇ ਲਈ ਕੋਈ ਛੋਟਾ ਮੋਟਾ ਫੰਕਸ਼ਨ ਅਟੈਂਡ ਕਰਨਾ ਜਾਂ ਕਿਸੇ ਦੇ ਘਰੇ ਵਿਆਹ ਸ਼ਾਦੀ ਦਾ, ਸਿੰਪਲ ਸੋਬਰ ਲੁੱਕ ਦੇ ਵਿੱਚ ਵਧੀਆ ਬੇਸ ਹੋਵੇ, ਉਸ ਦੇ ਅਕੋਰਡਿੰਗ ਹੀ ਆਪਾਂ ਲੈ ਕੇ ਆਏ ਆ। ਔਰਗੈਂਜ਼ਾ ਦੇ ਸੂਟ ਆ, ਪ੍ਰਾਈਸ ਬਹੁਤ ਰੀਜ਼ਨੇਬਲ ਆਇਆ ਵਾ, ਚਾਹੇ ਤੁਸੀਂ ਲੈ ਕੇ ਰੱਖ ਲਓ, ਅੱਗੇ ਕੋਈ ਫੰਕਸ਼ਨ ਆ ਰਿਹਾ। ਕਲਰ ਚਾਰਟ ਬਹੁਤ ਸੋਹਣੇ ਨੇ ਤੇ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟਸ ਨੇ ਇਹ ਬਹੁਤ ਸੋਹਣੇ, ਯਾਨੀ ਕਿ ਉੱਪਰ ਵਰਕ ਹੋ ਕੇ ਆਇਆ। ਸਿੰਪਲ ਸੋਬਰ ਆਈਟਮਾਂ ਨੇ ਸਰਦਾਰੀ ਜੀ ਲੁੱਕ ਦੀਆਂ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ, ਬਸ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖੋ ਤੇ ਵੱਧ ਤੋਂ ਵੱਧ ਭੈਣਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਆਪਾਂ ਆਪਣੇ ਨਾਲ ਜੋੜ ਸਕੀਏ ਜੀ। ਲੋ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਸਾਰੇ 2500, 2500 ਤੋਂ ਪਲੱਸ ਸੇਲ ਹੋਣ ਵਾਲੇ ਆ। ਜਦੋਂ ਇਹਨਾਂ ਦਾ ਪੂਰਾ ਸੀਜ਼ਨ ਹੋਇਆ ਤਾਂ ਇਹ ਇੰਨੇ ਨੂੰ ਹੀ ਸੇਲ ਹੋਣੇ ਆ, ਬਟ ਆਪਣੇ ਕੋਲ ਡਿਸਕਾਊਂਟ ਤੇ ਆਏ ਨੇ, ਡਿਸਕਾਊਂਟ ਤੇ ਹੀ ਆਪਾਂ ਤੁਹਾਨੂੰ ਦੇ ਰਹੇ ਆ। ਸਾਰੇ 2500, 2600 ਇਸ ਤਰ੍ਹਾਂ ਵਿਕਣ ਵਾਲੇ ਸਾਰੇ ਸੂਟ ਨੇ ਤੇ ਆਪਾਂ ਤੁਹਾਡੇ ਲਈ ਸਿਰਫ ਲੈ ਕੇ ਆਏ ਆ 2050 ਦੇ ਵਿੱਚ। ਜਿਹੜਾ ਮਰਜ਼ੀ ਸੂਟ ਲੈ ਲਿਓ। ਵਿਸਕੋਸ ਔਰਗੈਂਜ਼ਾ ਦੇ ਉੱਪਰ ਇਹ ਸਾਰੀ ਸ਼ਰਟ ਬਣੀ ਹੋਈ ਆ। ਸ਼ਰਟ ਦਾ ਪੈਟਰਨ ਤੁਸੀਂ ਚੈੱਕ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਸਾਰੇ ਘੇਰ ਦੇ ਉੱਪਰ ਕੰਮ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸਿੰਪਲ ਸੋਬਰ, ਕਿਉਂਕਿ ਇਹ ਵਾਲੇ ਮੌਸਮ ਦੇ ਵਿੱਚ ਜ਼ਿਆਦਾ ਹੈਵੀ ਆਪਾਂ ਕੰਮ ਆਪਾਂ ਤੋਂ ਨਾ ਹੀ ਇਦਾਂ ਦੇ ਹੈਵੀ ਸੂਟ ਪੈਂਦੇ ਨੇ। ਬਹੁਤ ਹੀ ਲਾਈਟ weight ਤਾਂ ਫੈਬਰਿਕ ਵਿਸਕੋਸ ਦਾ ਜਦੋਂ ਫੈਬਰਿਕ ਆਏ ਬਹੁਤ ਜ਼ਿਆਦਾ ਲਾਈਟ weight ਹੁੰਦਾ ਇਹ। ਤੇ ਨਾਲ ਇਹਦੇ ਉੱਪਰ ਸਾਰੇ ਵਰਕ ਹੋਇਆ ਹੋਇਆ ਥ੍ਰੈਡ ਵਰਕ ਦੇ ਨਾਲ, ਤੁਸੀਂ ਚੈੱਕ ਕਰ ਲਓ। ਲਾਈਨਿੰਗ ਵਾਲੀ ਇਹ ਹੈਗੀ ਆ ਜੀ ਸ਼ਰਟ, ਸਾਰਾ ਇਹਦਾ ਘੇਰ ਤੇ ਵੀ ਕੰਮ ਹੋਇਆ ਹੋਇਆ ਤੇ ਨਾਲ ਇਹਦੇ ਪਿਓਰ ਵਿਸਕੋਸ ਮਸਲੀਨ ਦੀ ਲੱਗੀ ਹੋਈ ਆ ਬਾਟਮ ਜੀ, ਬਹੁਤ ਸੋਹਣੀ ਮਹਿੰਦੀਆ ਕਲਰ ਦੇ ਨਾਲ ਇਹਦਾ ਕੰਟਰਾਸਟ ਆ ਤੇ ਨਾਲ ਇਹਨਾਂ ਦੇ ਹੈਗੇ ਆ ਜੀ ਪਿਓਰ ਦੇ ਦੁਪੱਟੇ ਲੱਗੇ ਹੋਏ।
ਆ ਲਓ ਜੀ। ਤੇ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਸਟਿਚਿੰਗ ਲਈ। ਮੈਂ ਹਮੇਸ਼ਾ ਤੁਹਾਨੂੰ ਵੀਡੀਓ 'ਚ ਇਹ ਗੱਲ ਦੱਸਦੀ ਆ, ਤੁਸੀਂ ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿੱਦਾਂ ਤੁਹਾਡੀ ਰਿਕੁਆਇਰ ਆ, ਹਰ ਤਰ੍ਹਾਂ ਦੀ ਰਿਕੁਆਇਰ ਤੁਹਾਡੀ ਪੂਰੀ ਕੀਤੀ ਜਾਊਗੀ ਜੀ। ਜਿਵੇਂ ਵੀ ਤੁਹਾਡੀ ਇੱਛਾ, ਤੁਸੀਂ ਉਸੇ ਤਰ੍ਹਾਂ ਸੂਟ ਨੂੰ ਬਾਏ ਕਰ ਸਕਦੇ ਹੋ, ਕਿਉਂਕਿ ਫੋਰਨ ਤੋਂ ਜਿੰਨੀਆਂ ਵੀ ਭੈਣਾਂ ਨੇ, ਸਾਰਿਆਂ ਦੇ ਸਟਿਚ ਹੋ ਕੇ ਹੀ ਜਾਂਦੇ ਨੇ ਸੂਟ। ਆ ਲਓ ਜੀ, ਨਾਲ ਫੁੱਲ ਪਿਓਰ ਦਾ ਇਹ ਦੁਪੱਟਾ ਲੱਗਿਆ ਹੋਇਆ। ਦੁਪੱਟੇ ਦੇ ਉੱਪਰ ਜਿਵੇਂ ਆਪਾਂ ਲੈਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਬਹੁਤ ਸੋਹਣੇ ਸੂਟ ਇਹੀ ਰੈਡੀ ਹੋਣੇ ਨੇ। ਫੁੱਲ ਪਿਓਰ ਦਾ ਸਾਰਾ ਡਿਜੀਟਲ ਦੁਪੱਟਾ ਬਹੁਤ ਸੋਹਣਾ ਨਾਲ, ਤੇ ਬਿਲਕੁਲ ਹੀ ਲਾਈਟ weight ਜਿਹਾ ਦੁਪੱਟਾ ਵਾ, ਪੂਰਾ ਖੁੱਲਾ ਡੁੱਲਾ। ਤੇ ਇਹ ਹੈਗੇ ਇਹਦੇ ਵਿੱਚ ਕਲਰ। ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਹੈਗਾ ਮਹਿੰਦੀ ਨਾਲ ਕੰਟਰਾਸਟ। ਦੋ ਸੈੱਟ ਆਏ ਨੇ ਆਪਣੇ ਕੋਲੇ, ਦੋਨੇ ਹੀ ਪੂਰੇ ਵਧੀਆ ਨੇ, ਸੁਪਰ ਨੇ। ਆ ਲਓ ਜੀ, ਅਗਲਾ ਹੈਗਾ ਇਹਦਾ ਬਲੂ ਨਾ ਬਲੂ ਹੀ ਬੇਬੀ ਬਲੂ ਕਲਰ ਆ, ਨਾਲ ਬਲੂ ਦੇ ਨਾਲ ਕੰਟਰਾਸਟ ਹੋਊਗਾ। ਜਿਹੜਾ ਕਲਰ ਤੁਸੀਂ ਲੈਣਾ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਨਾਲ ਇਹਦੇ ਸੇਮ ਡਿਜੀਟਲ ਦੁਪੱਟਾ ਲੱਗਿਆ। ਦੁਪੱਟੇ ਪੂਰੇ ਖੁੱਲੇ ਡੁੱਲੇ ਆ। ਮੈਂ ਤੁਹਾਨੂੰ ਇਹਦਾ ਸਾਰਾ ਦੁਪੱਟਾ ਖੋਲ ਕੇ ਦਿਖਾਈ ਦਿੱਤਾ। ਫੁੱਲ ਪਿਓਰ ਦੇ ਨਾਲ ਦੁਪੱਟੇ ਲੱਗੇ ਹੋਏ ਆ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਜੀ, ਤੇ ਪਿਓਰ ਮਸਲੀਨ ਦੀ, ਜਿਹਨੂੰ ਆਪਾਂ ਮਸਲੀਨ ਸਿਲਕ ਵੀ ਕਹਿ ਦਿੰਦੇ ਆ, ਕਿਉਂਕਿ ਇਹਦੇ ਵਿੱਚ ਪੂਰੀ ਸੌਫਟ ਇਹ ਹੁੰਦੀ ਆ, ਬਿਲਕੁਲ ਬਟਰ ਵਰਗੀ, ਤੇ ਸ਼ਾਈਨਿੰਗ ਹੁੰਦੀ ਆ ਸਿਲਕ ਵਾਂਗੂ। ਕੱਪੜੇ ਦੇ ਵਿੱਚ ਇੱਕ ਸ਼ਾਈਨ ਹੁੰਦੀ ਆ ਬਹੁਤ ਸੋਹਣੀ। ਨਾਲ ਬਾਟਮ ਲੱਗੀ ਹੋਈ ਆ। ਅਗਲਾ ਕਲਰ ਇਹਦੇ ਵਿੱਚ ਹੈਗਾ ਵਾ, ਲਓ ਜੀ, ਅਗਲਾ ਕਲਰ ਹੈਗਾ ਜੀ ਪਿੰਕ ਸ਼ੇਡ ਦੇ ਨਾਲ ਕੰਟਰਾਸਟ ਆ। ਸ਼ਰਟਾਂ ਦਾ ਪੈਟਰਨ ਸੇਮ ਆਊਗਾ, ਜਸਟ ਕੰਟਰਾਸਟ ਆ ਜਿਹੜੇ ਉਹ ਆਪਣੇ ਚੇਂਜ ਹੋ ਰਹੇ ਨੇ। ਤੇ ਫੋਰਥ ਹੈਗਾ ਜੀ ਲਾਈਟ ਜਿਹਾ ਸਕਾਈ ਬਲੂ ਕਲਰ ਦੇ ਨਾਲ ਕੰਟਰਾਸਟ। ਆ ਲਓ, ਸਕਾਈ ਬਲੂ ਕਲਰ ਦੇ ਨਾਲ ਕੰਟਰਾਸਟ ਹੈ ਇਹਦਾ, ਬਹੁਤ ਸੋਹਣੀ ਨਾਲ ਬਾਟਮ ਲੱਗੀ ਆ, ਨਾਲ ਸੇਮ ਪਿਓਰ ਦਾ ਦੁਪੱਟਾ ਲੱਗਿਆ, ਸਾਰਾ ਡਿਜੀਟਲ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ। ਵਿੱਚ ਗੋਲਡਨ ਵੀ ਥ੍ਰੈਡ ਦੇ ਨਾਲ ਸਾਰਾ ਗੋਲਡਨ ਕੰਮ ਦਿੱਤਾ ਹੋਇਆ, ਬਹੁਤ ਸੋਹਣਾ। ਬਹੁਤ ਸੋਹਣੇ ਪੀਸ ਨੇ ਬਹੁਤ। ਤੇ ਪਿਓਰ ਵਿਸਕੋਸ ਫੈਬਰਿਕ ਆ ਸਾਰਾ ਲੱਗਿਆ ਹੋਇਆ। ਕੋਈ ਵੀ ਇਹ ਨਹੀਂ ਕਿ ਖੜਮਾ ਜਿਹਾ ਵਾ ਜਾਂ ਚੁੱਭਦੀ ਆ ਜੀ, ਨਹੀਂ। ਵਿਸਕੋਸ ਕਿਹਾ ਤਾਂ ਵਿਸਕੋਸ ਹੀ ਮਿਲੂਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਜੀ, ਵਿਸਕੋਸ ਮਸਲੀਨ ਦੀ ਬਾਟਮ ਲੱਗੀ ਹੋਈ ਆ ਤੇ ਫੁੱਲ ਪਿਓਰ ਦਾ ਨਾਲ ਲੱਗਿਆ ਹੋਇਆ ਦੁਪੱਟਾ। ਲਓ ਜੀ, ਅਗਲਾ ਹੈਗਾ ਥੋੜਾ ਜਿਹਾ ਮੀਡੀਅਮ ਜਿਹਾ ਚਾਰਟ। ਇਹ ਵੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਸਾਰੀ ਪ੍ਰਿੰਟਡ ਸ਼ਰਟ ਰਹੂਗੀ ਤੇ ਨਾਲ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਆ ਲਓ, ਸ਼ਰਟ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਪ੍ਰਿੰਟ ਆ ਤੇ ਨਾਲ ਜਿੰਨਾ ਵੀ ਆ ਸਾਰਾ ਕੰਮ ਹੋਇਆ ਦਿਖਦਾ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ, ਬਹੁਤ ਸੋਹਣਾ। ਸਾਰੇ ਇਸੇ ਤਰ੍ਹਾਂ ਪੈਨਲਸ ਬਣੀਆਂ ਹੋਈਆਂ ਨੇ ਤੇ ਵਿੱਚ ਸਾਰੇ ਨਿੱਕੀ ਨਿੱਕੀ ਬੂਟੀ ਅਲੱਗ ਤੋਂ ਇਸ ਤਰ੍ਹਾਂ ਲੱਗਦਾ ਜਿਵੇਂ ਪੈਚ ਵਰਕ ਦਾ ਕੰਮ ਹੋਇਆ। ਇਹ ਪਲੇਨ ਪੈਚ ਲੱਗਿਆ, ਉੱਪਰ ਸਾਰਾ ਥ੍ਰੈਡ ਵਰਕ ਆ, ਸਾਈਡਾਂ ਤੇ ਸਾਰੀ ਪ੍ਰਿੰਟਡ ਸ਼ਰਟ ਆ। ਬਹੁਤ ਸੋਹਣਾ ਪੈਟਰਨ ਬਣਿਆ ਹੋਇਆ ਸੂਟ ਦਾ। ਨਾਲ ਸੇਮ ਪੀਚ ਕਲਰ ਦੀ ਹੈਗੀ ਜੀ ਸ਼ਰਟ, ਇਹਦੇ ਨਾਲ ਬਾਟਮ ਲੱਗੀ ਹੋਈ ਤੇ ਨਾਲ ਇਹਨਾਂ ਦੇ ਵੀ ਫੁੱਲ ਪਿਓਰ ਦੇ ਬਹੁਤ ਸੋਹਣੇ ਦੁਪੱਟੇ ਨੇ। ਇਹਦੇ ਨਾਲ ਜਿਹੜਾ ਦੁਪੱਟਾ ਜੀ, ਇਹ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ। ਆ ਲਓ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਪੈਟਰਨ ਬਹੁਤ ਸੋਹਣਾ ਸੂਟ ਦਾ ਬਣਿਆ ਹੋਇਆ, ਪੀਚ ਜਿਹਾ ਕਲਰ ਆ। ਜਿਵੇਂ ਮਰਜ਼ੀ ਤੁਸੀਂ ਇੱਕ ਪਾਰਟੀ ਵੀਅਰ ਸਿੰਪਲ ਸੋਬਰ ਸਰਦਾਰੀ ਲੁੱਕ ਦਾ ਸੂਟ ਆ। ਬਹੁਤ ਸੋਹਣਾ ਪੈਟਰਨ ਆ ਜੀ, ਇਹਦੇ ਵਿੱਚੋਂ ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਇਹਦੇ ਵਿੱਚ ਤਿੰਨ ਹੀ ਕਲਰ ਨੇ, ਤਿੰਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਦੁਪੱਟਾ ਵੀ ਪੂਰੇ ਖੁੱਲੇ ਡੁੱਲੇ ਨੇ ਤੇ ਸਾਰੀ ਪਾਰਟੀ ਵੀਅਰ ਲੁੱਕ ਦਾ ਪੂਰਾ ਸੁਪਰ ਸੂਟ ਆ। ਲਓ ਜੀ, ਅਗਲਾ ਕਲਰ ਹੈਗਾ ਇਹਦੇ ਵਿੱਚ ਲਾਈਟ ਜਿਹਾ ਮਹਿੰਦੀਆ ਸ਼ੇਡ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਅਗਲਾ ਹੈਗਾ ਪਿੰਕ ਸ਼ੇਡ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਸਕਰੀਨਸ਼ਾਟ ਲੈ ਕੇ WhatsApp ਕਰ ਲਿਓ ਜੀ ਤੇ ਜਲਦੀ ਜਲਦੀ ਆਪਣਾ ਆਰਡਰ ਦੇ ਸਕਦੇ ਹੋ, ਕਿਉਂਕਿ ਇਹ ਦੋ ਹੀ ਸੈੱਟ ਆਪਣੇ ਕੋਲ ਆਏ ਨੇ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ, ਬਹੁਤ ਸੋਹਣੀ। ਆ ਲਓ, ਅਗਲਾ ਹੈਗਾ ਪਿੰਕ ਸ਼ੇਡ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਸੋਹਣੀ ਇੱਕ ਅਲੱਗ ਜਿਹੀ ਚੀਜ਼ ਆਪਾਂ ਲੈ ਕੇ ਆਏ ਹਾਂ, ਅਲੱਗ ਜਿਹਾ ਪੈਟਰਨ ਆ ਸੂਟਾਂ ਦਾ ਤੇ ਪਾਰਟੀ ਵੀਅਰ ਲੁੱਕ ਦੇ ਇਹ ਸੂਟ ਨੇ। ਤੇ ਜਿੰਨਾ ਵੀ ਭੈਣਾਂ ਨੂੰ ਇਹਨਾਂ ਦੀ ਰਿਕੁਆਇਰ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਨੋਟੀਫਿਕੇਸ਼ਨ ਲਈ ਬੈਲ ਦਾ ਜਰੂਰ ਪ੍ਰੈਸ ਕਰ ਲਿਆ ਕਰੋ ਬਟਨ, ਤਾਂ ਕਿ ਨਵੀਂ ਵੀਡੀਓ ਆਪਣੀ ਰੋਜ਼ ਸ਼ਾਮ ਨੂੰ 6 ਵਜੇ ਅਪਲੋਡ ਹੋ ਜਾਂਦੀ ਹੈ ਜੀ। ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ ਆਪਾਂ ਲੈ ਕੇ ਆਉਂਦੇ ਆ, ਇਸ ਲਈ ਵੀਡੀਓਜ਼ ਦੇ ਨਾਲ ਜੁੜੇ ਰਿਹਾ ਕਰੋ ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੋਂ ਸਕਿਪ ਨਾ ਹੋ ਜਾਵੇ। ਤੇ ਜ਼ਿਆਦਾ ਪੁਰਾਣੀ ਤੋਂ ਪੁਰਾਣੀ ਵੀਡੀਓ ਬਹੁਤ ਭੈਣਾਂ ਤੱਕ ਪਹੁੰਚ ਰਹੀਆਂ ਨੇ, ਪਰ ਪਲੀਜ਼ ਉਹ ਸਟਾਕ ਆਪਣਾ ਨਾਲ ਦੀ ਨਾਲ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਾ ਕਲੀਅਰ ਹੋ ਜਾਂਦਾ। ਉਹਦੇ ਵਿੱਚੋਂ ਆਪਣੇ ਕੋਲ ਜੇ ਕੁਝ ਹੋਊਗਾ ਤਾਂ ਜ਼ਰੂਰ ਦੱਸੂੰਗੀ, ਬਟ ਜੇ ਨਾ ਹੋਇਆ ਤਾਂ ਉਹਦੇ ਲਈ ਸੌਰੀ ਆ। ਪਰ ਭੈਣਾਂ ਬਹੁਤ ਗੁੱਸਾ ਕਰ ਜਾਂਦੀਆਂ ਨੇ ਕਿ ਫਿਰ ਤੁਸੀਂ ਦਿਖਾਉਂਦੇ ਕਿਉਂ, ਪਰ ਉਹ ਬਹੁਤ ਪੁਰਾਣੀਆਂ ਵੀਡੀਓਜ਼ ਹੁੰਦੀਆਂ ਨੇ ਕਿ ਉਹਨਾਂ ਦਾ ਨਾਲ ਦੀ ਨਾਲ, ਤਾਂ ਹੀ ਕਹਿੰਦੀ ਹੁੰਦੀ ਆ ਕਿ ਪਲੀਜ਼ ਨਾਲ ਦੀ ਨਾਲ ਵੀਡੀਓਜ਼ ਦੇ ਬਣੇ ਰਿਹਾ ਕਰੋ।
ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਜਿਓ ਜੀ ਨਾਲ ਦੀ ਨਾਲ, ਤੇ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਆ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।